ਅਨਪੜ੍ਹਾਂ ਦਾ ਬੱਗ ਇਕੱਠਾ ਹੋ ਗਿਆ। ਤੁਸੀਂ ਐਡੇ ਨਿਕੰਮੇ, ਐਡੇ ਨਲਾਇਕ ਹੋ ਗਏ ਕਿ ਤੁਸੀਂ ਇੱਕ ਮਾਂ ਦਾ ਪੁਤਲਾ ਫੂਕਤਾ। ਸਵਾਲ ਇਹ ਆ ਵੀ ਤੁਸੀਂ ਮੁਰਦੇ ਜਿਉਂਦੇ ਕਰ ਕਰਕੇ ਦਿਖਾਈ ਜਾਂਦੇ ਹੋ। ਉਹ ਬਰਜਿੰਦਰ ਪਖੰਡੀ ਬਲਾਤਕਾਰੀ ਜਿਹੜਾ ਸੀਗਾ, ਜਿਹਨੂੰ ਇਹ ਪਾਸਟਰ ਕਹਿੰਦੇ, ਮੈਂ ਤਾਂ ਉਹਨੂੰ ਬਲਾਤਕਾਰੀ ਕਹਿੰਦਾ, ਮੈਂ ਤਾਂ ਪਾਸਟਰ ਵੀ ਨਹੀਂ ਕਹਿੰਦਾ, ਪਰ ਇਹਨਾਂ ਨੇ ਰੌਲਾ ਪਾਇਆ। ਤੁਸੀਂ ਗੁੰਡੇ, ਤੁਸੀਂ ਲੈਂਡ ਮਾਫੀਆ, ਤੁਸੀਂ ਕਬਜ਼ਾਧਾਰੀ ਮਾਫੀਆ, ਫਿਰ ਤੁਸੀਂ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਆ। ਅਸੀਂ ਇਹ ਕਿਹਾ ਕਿ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ। ਕੀ ਗਲਤ ਕਹਿਤਾ ਬਈ? ਕਿਹੜਾ ਗੋਲਾ ਮਾਰਤਾ? ਕਿਹੜੀ ਤੁਹਾਡੇ ਡਾਂਗ ਮਾਰਤੀ? ਤੁਸੀਂ ਪਰਚਾ ਦਰਜ ਕਰਾਉਣ ਦੀ ਗੱਲ ਕਰਦੇ ਹੋ, ਪਰਚਾ ਦਰਜ ਕਰਾਓ, ਪਰ ਪਰਚਾ ਦਰਜ ਕਰਾਉਣ ਤੋਂ ਬਾਅਦ ਇਹ ਵੀ ਯਾਦ ਰੱਖਿਓ ਵੀ ਮੁਰਦਾ ਮੈਂ ਤੁਹਾਡੇ ਤੋਂ ਜਿੰਦਾ ਕਰਵਾ ਕੇ ਦੇਖਣਾ ਕੋਰਟ ਦੇ ਵਿੱਚ। ਜੇ ਇਹ ਕੋਰਟ ਦੇ ਵਿੱਚ ਜਿਉਂਦੇ ਕਰ ਗਏ ਫਿਰ ਫਾਹਾ ਮੈਨੂੰ ਦੇ ਦਿਓ, ਤੇ ਜੇ ਜਿਉਂਦੇ ਨਾ ਕਰਕੇ ਗਏ ਫਿਰ ਮਾਨਯੋਗ ਜੱਜ ਸਾਹਿਬ ਤੋਂ ਕਹੂੰਗਾ ਵੀ ਹੁਣ ਛਿੱਤਰ ਮੈਨੂੰ ਫੜਾ ਦਿਓ। ਉਦਣ ਜਤਿੰਦਰ ਗੌਰਵ ਮਸੀਹ ਨੀਂਦ ਦੀਆਂ ਗੋਲੀਆਂ ਖਾ ਕੇ ਸੁੱਤਾ ਸੀ, ਉਦਣ ਇਹ ਕਮਿਸ਼ਨ ਦਾ ਪ੍ਰਧਾਨ ਨਹੀਂ ਸੀਗਾ।
ਈਸਾਈ ਭਾਈਚਾਰੇ ਵੱਲੋਂ ਜਲੰਧਰ ਦੇ ਵਿੱਚ ਸਿੱਧੂ ਮੂਸੇਵਾਲੇ ਦੀ ਮਾਤਾ ਜੀ mata charan kaur ਦੇ ਪੁਤਲੇ ਸਾੜੇ ਗਏ। ਉਸ ਤੋਂ ਬਾਅਦ ਭਗਤ ਸਿੰਘ ਦੁਆਬੀ ਹੋਣਾ ਦੇ ਪੁਤਲੇ ਸਾੜੇ ਗਏ ਔਰ ਇਹ ਲਗਾਤਾਰ ਮੁੱਦਾ ਭਖਦਾ ਜਾ ਰਿਹਾ। ਮੇਰੇ ਨਾਲ ਭਗਤ ਸਿੰਘ ਦੁਆਬੀ ਨੇ ਗੱਲਬਾਤ ਕਰ ਲੈਂਦੇ ਹਾਂ। ਇੱਕ ਪੁਤਲਾ ਸਾੜਿਆ ਗਿਆ। ਸਭ ਤੋਂ ਪਹਿਲਾਂ ਮੈਂ mata charan kaur ਦੀ ਗੱਲ ਕਰਦਾ ਕਿ ਉਹਨਾਂ ਦਾ ਦੂਰ ਦੂਰ ਤੱਕ ਕੁਝ ਨਹੀਂ ਲੈਣਾ ਸੀਗਾ। ਉਸ ਤੋਂ ਬਾਅਦ ਵੀ ਤਸਵੀਰਾਂ ਲਾ ਕੇ ਉਹਨਾਂ ਦੇ ਜਿਹੜੇ ਅ, ਪੁਤਲੇ ਨੇ ਉਹ ਸਾੜੇ ਗਏ ਨੇ। ਕਿਸ ਤਰ੍ਹਾਂ ਦੇਖਦੇ ਹੋ? ਉਸ ਤੋਂ ਬਾਅਦ ਨੋਟਿਸ ਵੀ ਭੇਜਿਆ ਗਿਆ ਔਰ ਇਹ ਮਸਲਾ ਲਗਾਤਾਰ ਭਖਦਾ ਜਾ ਰਿਹਾ।
ਅਨਪੜ੍ਹਾਂ ਵਾਲੀ ਗੱਲ ਹੈ ਨਾ ਇਹ, ਅਨਪੜ੍ਹਾਂ ਦਾ ਟੋਲਾ, ਅਨਪੜ੍ਹਾਂ ਦਾ ਬੱਗ ਇਕੱਠਾ ਹੋ ਗਿਆ ਹਨਾ। ਉਹ ਪੁਤਲੇ ਫੂਕਣ ਲੱਗੇ ਹੋਏ ਹੋ ਤੁਸੀਂ, ਇਹ ਤਾਂ ਚੈੱਕ ਕਰ ਲਓ ਤੁਸੀਂ ਪੁਤਲਾ ਫੂਕ ਕਿਹਦੇ ਰਹੇ ਹੋ, ਔਰ ਫਿਰ ਤੁਸੀਂ ਪੰਜਾਬ ਦੀ ਧਰਤੀ ਤੇ ਜਾਏ ਹੋ। ਚਲੋ ਤੁਸੀਂ ਈਸਾਈਆਂ 'ਚ ਚਲੇ ਗਏ ਹੋ, ਉਹ ਤੁਹਾਡੀ ਆਪਣੀ ਪਰਸਨਲ ਰਾਈਟ ਹੈਗਾ, ਪਰ ਤੁਸੀਂ ਹੈਗੇ ਤਾਂ ਪੰਜਾਬ ਦਾ ਖੂਨ ਹੋ। ਪੰਜਾਬ ਦਾ ਖੂਨ ਕਦੋਂ ਧੀਆਂ ਭੈਣਾਂ ਦੇ ਉੱਤੇ ਹਮਲੇ ਕਰਦਾ ਹੁੰਦਾ ਜਾਂ ਧੀਆਂ ਭੈਣਾਂ ਨੂੰ ਜਲੀਲ ਕਰਦਾ ਹੁੰਦਾ ਜਾਂ ਕਿਸੇ ਦੀ ਮਾਂ ਦੇ ਪੁਤਲੇ ਫੂਕਦਾ ਹੁੰਦਾ ਜਾਂ ਕਿਸੇ ਦੀ ਮਾਂ ਨੂੰ ਇਸ ਤਰੀਕੇ ਨਾਲ ਜਲੀਲ ਕਰਦਾ ਹੁੰਦਾ?
ਕਿਹੜੀਆਂ ਧੀਆਂ ਭੈਣਾਂ ਦੇ ਅ, ਉੱਤੇ ਹਮਲੇ ਹੋਏ ਆ?
ਦੇਖੋ, ਮੇਰੇ ਕਹਿਣ ਦਾ ਮਤਲਬ ਇਹ ਆ ਕਿ ਪੰਜਾਬ ਉਹ ਖੂਨ ਆ ਜਿਹੜਾ ਪੰਜਾਬ ਦਾ ਧਰਤੀ ਉਹ ਧਰਤੀ ਆ ਜਿਹੜੀ ਦੁਸ਼ਮਣ ਦੀ ਭੈਣ ਨੂੰ ਵੀ ਆਪਣੀ ਭੈਣ ਕਹਿੰਦਾ ਹਨਾ। ਵੀ ਉਸ ਉਸ ਧਰਤੀ ਦੇ ਤੁਸੀਂ ਜਾਏ ਹੋ, ਚਾਹੇ ਚਲੋ ਤੁਸੀਂ ਕਿਸੇ ਹੋਰ ਧਰਮ 'ਚ ਚਲੇ ਗਏ ਹੋ, ਪਰ ਖੂਨ ਤਾਂ ਉਹੀ ਹੈ ਨਾ। ਤੁਸੀਂ ਐਡੇ ਨਿਕੰਮੇ, ਐਡੇ ਨਲਾਇਕ ਹੋ ਗਏ ਕਿ ਤੁਸੀਂ ਇੱਕ ਮਾਂ ਦਾ ਪੁਤਲਾ ਫੂਕਤਾ। ਇਹ ਇਹ ਗੈਂਗਸਟਰਾਂ ਦੇ ਵਿੱਚ ਵੀ ਨਾ ਆਪਸ ਦੇ ਵਿੱਚ ਇੱਕ ਦੂਜੇ ਦੀ ਮਾਂ ਨੂੰ ਰਿਸਪੈਕਟ ਦੇ ਨਾਲ ਦੇਖਿਆ ਜਾਂਦਾ, ਜਦ ਕਿ ਗੈਂਗਸਟਰਾਂ ਦੇ ਵਿੱਚ ਕੋਈ ਮਤਲਬ ਸਿਸਟਮ ਨਹੀਂ ਹੁੰਦਾ ਹੈਗਾ। ਦੁਸ਼ਮਣੀਆਂ ਦੇ ਵਿੱਚ ਵੀ ਇੱਕ ਦੂਜੇ ਦੀ ਮਾਂ ਦੇ ਉੱਤੇ ਗੋਲੀਆਂ ਨਹੀਂ ਚਲਾਈਆਂ ਜਾਂਦੀਆਂ। ਆ ਪਿੱਛੇ ਜੇ ਇੱਕ ਕਾਰਨਾਮਾ ਹੋਇਆ ਤੇ ਦੁਨੀਆ ਭਰ ਚੋਂ ਗੈਂਗਸਟਰਾਂ ਨੇ ਇਸ ਚੀਜ਼ ਨੂੰ ਗਲਤ ਕਿਹਾ ਸੀਗਾ ਵੀ ਨਹੀਂ, ਮਾਵਾਂ ਨੂੰ ਨਹੀਂ। ਤੇ ਇਹ ਐਡੇ ਨਲਾਇਕ ਹੋਏ ਨੇ, ਮੈਂ ਗਧਾ ਲਫ਼ਜ਼ ਵਰਤੂੰਗਾ। ਉਹ ਕਿਹੜਾ ਗਧਾ ਸੀ ਜਿਨ੍ਹਾਂ ਨੇ ਜਿਹਨੇ ਇਹਨੂੰ ਇਹਨਾਂ ਨੂੰ ਸੁਜੈਸ਼ਨ ਦਿੱਤੀ ਵੀ ਤੁਸੀਂ ਇੱਕ ਮਾਂ ਦਾ ਪੁਤਲਾ ਫੂਕ ਦਿਓ ਯਾਰ, ਔਰ ਇਹਨਾਂ ਨੂੰ ਸ਼ਰਮ ਨਹੀਂ ਆਉਂਦੀ? ਅਸੀਂ ਪੁਤਲੇ ਫੂਕ ਹੀ ਕਿਉਂ ਰਹੇ ਆ? ਪਹਿਲੀ ਗੱਲ ਤਾਂ ਇਹ ਆ, ਅਸੀਂ ਸੰਵਿਧਾਨਕ ਸਿਸਟਮ ਦੇ ਵਿੱਚ ਰਹਿ ਕੇ ਬੜੇ ਤਰੀਕੇ ਦੇ ਨਾਲ ਮੰਗ ਕੀਤੀ ਪਹਿਲਾਂ ਡੀਐਸਪੀ ਸਾਹਿਬ ਨੂੰ, ਜਲੰਧਰ ਦਿਆਂ ਨੂੰ, ਠੀਕ ਹੈ ਜੀ, ਕਿ ਪਖੰਡਵਾਦ ਦੇ ਉੱਤੇ ਰੋਕ ਲੱਗੇ। ਸਵਾਲ ਇਹ ਆ ਵੀ ਤੁਸੀਂ ਮੁਰਦੇ ਜਿਉਂਦੇ ਕਰ ਕਰਕੇ ਦਿਖਾਈ ਜਾਂਦੇ ਹੋ। ਉਹ ਬਰਜਿੰਦਰ ਪਖੰਡੀ ਬਲਾਤਕਾਰੀ ਜਿਹੜਾ ਸੀਗਾ, ਜਿਹਨੂੰ ਇਹ ਪਾਸਟਰ ਕਹਿੰਦੇ, ਮੈਂ ਤਾਂ ਉਹਨੂੰ ਬਲਾਤਕਾਰੀ ਕਹਿੰਦਾ, ਮੈਂ ਤਾਂ ਪਾਸਟਰ ਵੀ ਨਹੀਂ ਕਹਿੰਦਾ, ਪਰ ਇਹਨਾਂ ਨੇ ਰੌਲਾ ਪਾਇਆ ਵੀ ਉਹਨੂੰ ਅਖੌਤੀ ਕਿਉਂ ਕਹਿੰਦਾ? ਅਖੌਤੀ ਨਾ ਕਵਾਂ ਤੇ ਫਿਰ ਉਹਨੂੰ ਪਾਸਟਰ ਬਲਾਤਕਾਰੀ ਕਵਾਂ?
ਮੈਂ ਤਾਂ ਕਹੂੰਗਾ ਅਖੌਤੀ ਪਾਸਟਰ, ਹਨਾ? ਉਹਦਾ ਡੇਰਾ, ਜਿਹੜੇ ਉਹਦੇ ਡੇਰੇ ਤੇ ਉਹਨੇ ਕਬਜ਼ਾ, ਇੱਕ ਕਿਸਾਨ ਦੀ ਜ਼ਮੀਨ ਤੇ ਕਬਜ਼ਾ ਕਰਕੇ ਬੈਠਾ, ਤੁਹਾਨੂੰ ਯਾਦ ਹੋਣਾ ਜਦੋਂ ਆਪਾਂ ਤੋਂ ਇਹ ਰੌਲਾ ਰੱਪਾ ਪਾਇਆ, ਜਤਿੰਦਰ ਮਸੀਹ ਦੇ ਨਾਲ ਉਹ ਬਰਜਿੰਦਰ ਦੇ ਬੰਦੇ ਮਿਲਦੇ ਨੇ ਤੇ ਉਸ ਦਿਨ ਮੈਨੂੰ ਡੀਐਸਪੀ ਸਾਹਿਬ ਦੇ ਥਰੂ ਮੈਨੂੰ ਚੁਕਵਾਇਆ ਜਾਂਦਾ, ਤੁਹਾਡੇ ਸਾਹਮਣੇ ਹੋਇਆ ਸਾਰਾ ਕੁਝ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਪੋਸਟਾਂ ਪਾਈਆਂ ਜੀ ਜਤਿੰਦਰ ਮਸੀਹ ਦੇ ਅਸੀਂ ਸ਼ੁਕਰਗੁਜ਼ਾਰ ਹੈਗੇ ਹਾਂ। ਕਬਜ਼ਾ ਤੁਸੀਂ ਕਰਕੇ ਬੈਠੇ ਇੱਕ ਕਿਸਾਨ ਦੀ ਜ਼ਮੀਨ ਤੇ, ਉਹ ਵਿਚਾਰਾ ਕੋਰਟ ਦੇ ਵਿੱਚ ਤਰਲੇ ਖਾਂਦਾ। ਉੱਨੀ ਤੋਂ ਲਗਾਤਾਰ ਉਹਦੀਆਂ ਮਿਣਤੀਆਂ ਦੀਆਂ ਤੇ ਕਬਜ਼ਾ ਛੁਡਾਉਣ ਦੀਆਂ ਕੋਰਟ ਦੇ ਵੱਲੋਂ ਦੀ ਨੋਟਿਸ ਆ ਰਹੇ ਨੇ। ਤੁਸੀਂ ਮਾਨਯੋਗ ਕੋਰਟ ਨੂੰ ਵੀ ਨਹੀਂ ਮੰਨ ਰਹੇ, ਤੁਸੀਂ ਕੋਰਟ ਤੋਂ ਵੀ ਉੱਤੇ ਚਲੇ ਗਏ, ਫਿਰ ਤੁਸੀਂ ਲੈਂਡ ਮਾਫੀਆ ਬਣ ਗਏ। ਫਿਰ ਜਤਿੰਦਰ ਗੌਰਵ ਮਸੀਹ ਜਿਹੜਾ ਇਸ ਟਾਈਮ ਮਿਨੋਰਟੀ ਸੈੱਲ ਦਾ ਚੇਅਰਮੈਨ ਆ, ਉਹ ਇੱਕ ਇੱਕ ਲੀਗਲ ਕਾਰਵਾਈ ਦੇ ਲਈ ਸਪੋਰਟ ਕਰ ਰਿਹਾ ਹਨਾ, ਕਿਸੇ ਦੀ ਜ਼ਮੀਨ ਦੇ ਉੱਤੇ ਕਬਜ਼ੇ ਧਾਰੀਆਂ ਦੀ ਸਪੋਰਟ ਕਰਕੇ, ਜਿਹੜੇ ਅਸੀਂ ਉਹਦੀ ਆਵਾਜ਼ ਚੱਕ ਰਹੇ ਸੀ ਵੀ ਇਹ ਕਬਜ਼ਾ ਗੈਰ ਕਾਨੂੰਨੀ ਹੈ, ਛੁਡਾਇਆ ਜਾਣਾ ਚਾਹੀਦਾ, ਸਾਨੂੰ ਜੇਲ੍ਹਾਂ ਦੇ ਵਿੱਚ ਬੰਦ ਕਰਵਾਇਆ ਉਹਨੇ ਉਸ ਦਿਨ, ਹਵਾਲਾਤਾਂ 'ਚ ਬੰਦ ਕਰਾਇਆ। ਮਤਲਬ ਕਿ ਇਹਨਾਂ ਗੁੰਡੇ ਬਦਮਾਸ਼ਾਂ ਦੇ ਹੱਥ ਆਈ ਆ ਸਟੇਟ ਹੈ। ਤੁਸੀਂ ਗੁੰਡੇ, ਤੁਸੀਂ ਲੈਂਡ ਮਾਫੀਆ, ਤੁਸੀਂ ਕਬਜ਼ਾਧਾਰੀ ਮਾਫੀਆ, ਫਿਰ ਤੁਸੀਂ ਆ ਮੁਰਦੇ ਜਿਉਂਦੇ ਕਰਕੇ ਦਿਖਾਉਂਦੇ ਆ। ਅਸੀਂ ਇਹ ਕਿਹਾ ਕਿ ਇਹਨਾਂ ਦੀ ਜਾਂਚ ਹੋਣੀ ਚਾਹੀਦੀ ਆ। ਕੀ ਗਲਤ ਕਹਿਤਾ ਬਈ? ਕਿਹੜਾ ਗੋਲਾ ਮਾਰਤਾ? ਕਿਹੜੀ ਤੁਹਾਡੇ ਡਾਂਗ ਮਾਰਤੀ? ਕਿਹੜਾ ਤੁਹਾਡੇ ਇੱਟ ਪੱਥਰ ਮਾਰਤਾ? ਗੌਰਵ ਮਸੀਹ ਜੀ, ਤੁਹਾਨੂੰ ਪੁੱਛਣਾ ਕਿਹੜਾ ਇੱਟ ਪੱਥਰ ਮਾਰਤਾ? ਤੁਸੀਂ ਪਰਚਾ ਦਰਜ ਕਰਾਉਣ ਦੀ ਗੱਲ ਕਰਦੇ ਹੋ, ਪਰਚਾ ਦਰਜ ਕਰਾਓ, ਪਰ ਪਰਚਾ ਦਰਜ ਕਰਾਉਣ ਤੋਂ ਬਾਅਦ ਇਹ ਵੀ ਯਾਦ ਰੱਖਿਓ ਬਈ ਮੁਰਦਾ ਮੈਂ ਤੁਹਾਡੇ ਤੋਂ ਜਿੰਦਾ ਕਰਵਾ ਕੇ ਦੇਖਣਾ ਕੋਰਟ ਦੇ ਵਿੱਚ। ਜਿਹੜਾ ਬਰਜਿੰਦਰ ਨੇ ਜਿੰਦਾ ਕੀਤਾ ਸੀਗਾ ਉਹ ਜਵਾਕ ਨੂੰ, ਤੁਹਾਨੂੰ ਯਾਦ ਹੈਗਾ, ਇੱਕ ਛੋਟੇ ਜਿਹੇ ਜਵਾਕ ਨੂੰ ਮੁਰਦਾ ਕਹਿਤਾ, ਮੁਰਦਾ ਫਿਰ ਜਿਉਂਦਾ ਕਰਕੇ ਦਿਖਾਤਾ ਹੈ। ਜਤਿੰਦਰ ਗੌਰਵ ਮਸੀਹ ਜੀ, ਤੁਹਾਡੇ ਤੋਂ ਗੂੰਗੇ ਵੀ ਬੁਲਵਾ ਕੇ ਦੇਖਣੇ ਆ। ਔਰ ਮੈਂ ਇਹ ਮੈਂ ਕਹਿਣਾ, ਮੈਂ ਕਿਹਾ ਕਿ ਇਹ ਪਖੰਡ ਆ, ਮੈਂ ਕੋਰਟ ਦੇ ਵਿੱਚ ਵੀ ਇਦਾਂ ਹੀ ਕਹੂੰਗਾ ਜੱਜ ਸਾਹਿਬ ਦੇ ਸਾਹਮਣੇ ਵੀ ਇਹ ਪਖੰਡ ਆ। ਤੇ ਜੇ ਇਹ ਪਖੰਡ ਇਹ ਕਹਿੰਦੇ ਨੇ ਕਿ ਇਹ ਇਸ ਇਹ ਮੇਰੇ ਲਫ਼ਜ਼ ਨੇ ਕਿ ਇਹਨਾਂ ਨੇ ਮੁਰਦੇ ਜਿਉਂਦੇ ਕਰਕੇ ਗੂੰਗੇ ਔਰ ਲੰਗੜੇ ਇਹ ਜੋ ਵੀ ਕਰਦੇ ਨੇ ਇਹ ਪਖੰਡ ਆ, ਮੈਂ ਕੋਰਟ 'ਚ ਵੀ ਕਹਿਣ ਨੂੰ ਤਿਆਰ ਹਾਂ ਕਿ ਭਗਤ ਸਿੰਘ ਦੁਆਬੀ ਨੇ ਕਿਹਾ ਕਿ ਇਹ ਪਖੰਡ ਆ।
ਨਹੀਂ, mata charan kaur ਦੇ ਜਦੋਂ
ਤੁਸੀਂ ਰੁਕੋ ਰੁਕੋ ਰੁਕੋ, ਬੇਨਤੀ ਆ, ਭਗਤ ਸਿੰਘ ਦੁਆਬੀ ਨੇ ਕਿਹਾ ਇਹ ਪਖੰਡ ਆ, ਮੈਂ ਜੱਜ ਸਾਹਿਬ ਦੇ ਸਾਹਮਣੇ ਵੀ ਕਹੂੰਗਾ ਤੇ ਉੱਥੇ ਮੈਂ ਇਹ ਵੀ ਕਹੂੰਗਾ ਕਿ ਜੇ ਇਹ ਕਹਿੰਦੇ ਨੇ ਕਿ ਇਹ ਪਖੰਡ ਨਹੀਂ ਹੈਗਾ, ਮੁਰਦੇ ਮੰਗਾ ਲਓ, ਗੂੰਗੇ ਮੰਗਾ ਲਓ, ਕੋਰਟ ਦੇ ਵਿੱਚ ਜਿਉਂਦੇ ਕਰਾ ਕੇ ਦਿਖਾ ਲਓ। ਜੇ ਇਹ ਕੋਰਟ ਦੇ ਵਿੱਚ ਜਿਉਂਦੇ ਕਰ ਗਏ, ਠੀਕ ਹੈ ਜੀ, ਫਿਰ ਫਾਹਾ ਮੈਨੂੰ ਦੇ ਦਿਓ, ਤੇ ਜੇ ਜਿਉਂਦੇ ਨਾ ਕਰਕੇ ਗਏ ਫਿਰ ਮਾਨਯੋਗ ਜੱਜ ਸਾਹਿਬ ਤੋਂ ਕਹੂੰਗਾ ਵੀ ਹੁਣ ਛਿੱਤਰ ਮੈਨੂੰ ਫੜਾ ਦਿਓ। ਸਿੰਪਲ ਜਿਹੀ ਗੱਲ ਆ,
ਮਤਲਬ ਸਿੱਧਾ ਤੁਸੀਂ ਚੈਲੰਜ ਕਰ ਰਹੇ ਹੋ ਉਹਨਾਂ ਨੂੰ।
ਬਿਲਕੁਲ ਚੈਲੰਜ ਆ। ਪਰਚੇ ਕਟਾਉਣੇ ਆ ਤੁਸੀਂ, ਕਿਸ ਗੱਲ ਦੇ ਪਰਚੇ ਕਟਾਉਣੇ ਆ? ਤੁਹਾਡੀਆਂ ਜਾਇਦਾਦਾਂ ਦੀ ਜੇ ਈਡੀ ਤੋਂ ਮੰਗ ਕਰ ਲਈ ਵੀ ਇਹਦੀ ਜਾਂਚ ਹੋਣੀ ਚਾਹੀਦੀ ਆ, ਤੁਹਾਨੂੰ ਕਿਹੜਾ ਗੋਲਾ ਮਾਰਤਾ ਬਈ? ਤੁਹਾਨੂੰ ਕਿਹੜਾ ਸੱਪ ਲੜ ਗਿਆ? ਮਤਲਬ ਤੁਹਾਡੇ ਕਿਤੇ ਨਾ ਕਿਤੇ ਤੁਹਾਡੇ ਕਾਲੇ ਕਾਰਨਾਮੇ ਹੈਗੇ ਆ। ਜੇ ਮੈਂ ਤੁਸੀਂ ਕਰਾਓ ਮੇਰੀ ਜਾਂਚ, ਮੈਂ ਕਹਿੰਦਾ ਮੇਰੇ ਖਾਤੇ ਜਾਂਚ ਕਰਾਓ, ਮੇਰੇ ਖਾਨਦਾਨ ਦੇ ਖਾਤੇ ਜਾਂਚ ਕਰਾਓ, ਈਡੀ ਨੂੰ ਬੁਲਾਓ, ਆਈਬੀ ਨੂੰ ਬੁਲਾਓ, ਰਾਅ ਨੂੰ ਬੁਲਾਓ, ਜਿਹਨੂੰ ਮਰਜ਼ੀ ਬੁਲਾਓ। ਜੇ ਚਵਾਨੀ ਵੀ ਇੱਧਰ ਉੱਧਰ ਨਿਕਲ ਗਈ, ਇਹਨਾਂ ਨੂੰ ਕਾਹਦੀਆਂ ਮਿਰਚਾਂ ਲੱਗੀਆਂ, ਕਾਹਦਾ ਪੈਟਰੋਲ ਲੱਗਿਆ ਇਹਨਾਂ ਨੂੰ? ਮਤਲਬ ਇਹਨਾਂ ਦੇ ਕੁਛ ਨਾ ਕੁਛ ਤਾਂ ਇਹਨਾਂ ਦੇ ਕੋਲ ਹੈਗਾ ਨਾ ਜਿਹੜਾ ਇਹਨਾਂ ਨੇ ਲੁਕਾਉਣਾ। ਪੁਤਲੇ ਸਾੜ ਦੋ ਜੀ, ਪੰਜਾਬ ਬੰਦ ਕਰ ਦੋ ਜੀ, ਫਲਾਣਾ। ਪੰਜਾਬ ਬੰਦ ਤਾਂ ਮੈਂ ਉਦੋਂ ਵੀ ਜਦੋਂ ਬਰਜਿੰਦਰ ਬਲਾਤਕਾਰੀ ਕਹਿੰਦਾ ਸੀ ਨਾ ਕਿ ਪੰਜਾਬ ਬੰਦ ਕਰ ਦੇਣਾ, ਉਹਨੂੰ ਗ੍ਰਿਫਤਾਰ ਜੇ ਕਰਨ ਆਈ ਪੁਲਿਸ, ਤੇ ਮੈਂ ਉਹਦੇ ਗੜ੍ਹ 'ਚ ਜਾ ਕੇ ਗਿਆ ਸੀ, ਪੰਜਾਬ ਛੱਡ ਤੈਨੂੰ ਇੱਕ ਗਲੀ ਨਹੀਂ ਜਾਮ ਕਰਨ ਦਿੰਦੇ। ਹਾਲੇ ਅਸੀਂ ਉਸ ਪਾਸੇ ਨੂੰ ਤੁਰਦੇ ਨਹੀਂ ਪਏ। ਅਸੀਂ ਤਾਂ ਸੰਵਿਧਾਨ ਦੀ ਇੱਜ਼ਤ ਕਰਕੇ, ਕਿਉਂਕਿ ਪਿਛ ਫਿਰ ਸਾਨੂੰ ਇਹ ਕਹਿ ਦਿੰਦੇ ਜੀ ਇਹ ਸ਼ਰਾਰਤੀ ਅਨਸਰ ਨੇ। ਹੈਂ, ਸ਼ਰਾਰਤੀ ਅਨਸਰ ਉਹ ਨਰੂਲਾ ਨਹੀਂ ਹੈਗਾ ਜਿਹੜਾ ਸਾਹਿਬਜ਼ਾਦਿਆਂ ਨੂੰ ਇਹ ਕਹਿੰਦਾ ਸੀਗਾ ਕਿ ਸਾਹਿਬਜ਼ਾਦੇ ਮਰ, ਮਤਲਬ ਜੇ ਤੁਹਾਡੇ ਘਰ ਕੋਈ ਮਰ ਜਾਵੇ, ਮਰਿਆ ਲਫ਼ਜ਼ ਉਹਨੇ ਵਰਤਿਆ, ਮਰਿਆ ਲਫ਼ਜ਼ ਯੀਸੂ ਮਸੀਹ ਜੀ ਬਾਰੇ ਸਾਡੇ ਵਿੱਚੋਂ ਕਿਸੇ ਨੇ ਵਰਤਿਆ? ਮੇਰੇ ਮੇਰੇ ਨਾਲ ਜਿੰਨੀਆਂ ਵੀ ਨਿਹੰਗ ਸਿੰਘ ਫੌਜਾਂ ਸੀਗੀਆਂ, ਗੁਰੂ ਕੇ ਲਾਡਲੇ ਸਿੰਘ ਸੀਗੇ, ਉਹਨਾਂ ਚੋਂ ਕਿਸੇ ਨੇ ਲਫ਼ਜ਼ ਵਰਤੇ? ਕਿਸੇ ਨੇ ਬਾਈਬਲ ਦੇ ਖਿਲਾਫ ਕੁਝ ਬੋਲਿਆ? ਕਿਸੇ ਨੇ ਯੀਸੂ ਮਸੀਹ ਦੇ ਖਿਲਾਫ ਕੁਝ ਬੋਲਿਆ? ਤੁਹਾਡੇ ਖਿਲਾਫ ਬੋਲਿਆ ਕਿਉਂਕਿ ਤੁਸੀਂ ਪਖੰਡੀ ਹੋ।
ਪਰ ਇਹ ਵੀ ਚਰਚਾਵਾਂ ਚੱਲ ਰਹੀਆਂ ਨਾ, ਨਾਲ ਨਾਲ ਇਹ ਕਿਹਾ ਜਾ ਰਿਹਾ ਕਿ ਹੁਣ ਸਭਾ ਦੇ ਦਿਨ ਸ਼ੁਰੂ ਹੋ ਚੁੱਕੇ ਆ ਔਰ ਉਸ ਤੋਂ ਬਾਅਦ ਇੰਟਰਨਲ ਇੱਕ ਮੀਟਿੰਗ ਵੀ ਚੱਲੀ, ਜਿਹੜੀ ਖਬਰਾਂ ਨਿਕਲ ਕੇ ਆਉਂਦੀਆਂ ਨੇ ਕਿ ਜੋ ਤੁਸੀਂ ਕਰਨਾ ਕ੍ਰਿਸਮਸ ਵਾਲੇ ਦਿਨ ਆਪਣੇ ਚਰਚ ਦੇ ਅੰਦਰ ਕਰ ਲਿਓ, ਅਸੀਂ ਨਹੀਂ ਰੋਕਦੇ, ਪਰ ਸਾਡੇ ਗੁਰਦੁਆਰਾ ਸਾਹਿਬ ਦੇ ਸਾਹਮਣੇ ਢੋਲ ਢਮੱਕੇ ਕਰੋਗੇ ਸਾਡੇ ਘਰਾਂ ਦੇ ਸਾਹਮਣੇ ਤਾਂ ਕੁਛ ਨਾ ਕੁਛ ਐਕਸ਼ਨ ਹੋ ਸਕਦਾ। ਇਹ ਨਿਹੰਗ ਸਿੰਘਾਂ ਵੱਲੋਂ, ਧਰਨਾ ਦਲ ਵੱਲੋਂ ਇਹ ਇਹ ਚੀਜ਼ ਕਹੀ ਗਈ।
ਦੇਖੋ, ਮੈਂ ਇਸ ਚੀਜ਼ ਦਾ ਸੁਜੈਸ਼ਨ ਕੀਤਾ ਸੀ ਆਪਣੀਆਂ ਜਥੇਬੰਦੀਆਂ ਨੂੰ, ਸਾਡੇ ਨਾਲ ਚੌਂਤੀ ਜਥੇਬੰਦੀਆਂ ਨੇ, ਠੀਕ ਹੈ ਜੀ। ਸਾਡੀ ਜਦੋਂ ਮੀਟਿੰਗ ਹੋਈ ਆ, ਮੈਂ ਸੁਜੈਸਟ ਕੀਤਾ, ਮੈਂ ਕਿਹਾ ਇੱਕ ਬੋਰਡ ਤਿਆਰ ਕਰੀਏ ਆਪਾਂ ਤੇ ਹਰੇਕ ਜਥੇਬੰਦੀ ਆਪਣੇ ਗੁਰੂ ਘਰਾਂ ਦੇ ਬਾਹਰ, ਮੈਂ ਮਤਲਬ ਇੰਡੀਵਿਜੂਅਲ ਆਪਣੇ ਘਰਾਂ ਦੇ ਬਾਹਰ ਲਗਾਈਏ ਵੀ ਸਾਡੇ ਜਿਹੜੇ ਹੈਗੇ ਆ ਉਹ ਵਿਰਾਗ ਦੇ ਦਿਨ ਚੱਲਦੇ ਆ। ਇਹ ਸੋਗ ਨਹੀਂ ਹੈਗਾ, ਵਿਰਾਗ ਹੈਗਾ। ਸੋਗ ਤੇ ਵਿਰਾਗ 'ਚ ਫਰਕ ਹੁੰਦਾ। ਸੋਗ ਮੇਰੇ ਵਰਗੇ ਮਰੇ ਦਾ ਹੁੰਦਾ ਤੇ ਵਿਰਾਗ ਹੁੰਦਾ ਸ਼ਹਾਦਤਾਂ ਦਾ, ਹਨਾ, ਚੜ੍ਹਦੀ ਕਲਾ ਵਿਰਾਗ ਉਹ ਹੁੰਦਾ।
ਇੱਕ ਚੜ੍ਹਦੀ ਕਲਾ ਦਾ ਪ੍ਰਤੀਕ ਹੈ।
ਸਾਡੇ ਵਿਰਾਗ ਦੇ ਦਿਨ ਚੱਲਦੇ ਆ। ਮੈਂ ਸੁਜੈਸ਼ਨ ਕੀਤਾ ਸੀ ਵੀ ਆਪਾਂ ਬੋਰਡ ਲਾਈਏ ਆਪਣੇ ਆਪਣੇ ਘਰਾਂ ਦੇ ਬਾਹਰ ਵੀ ਸਾਡੇ ਵਿਰਾਗ ਦੇ ਦਿਨ ਚੱਲਦੇ ਆ, ਸਾਡੇ ਘਰ ਦੇ ਬਾਹਰ ਆ ਕੇ ਜਿੰਨੇ ਵੀ ਢੋਲ ਧਮਾਕਾ ਕੀਤਾ ਜਾਂ ਸਾਡੇ ਗੁਰੂ ਘਰ ਦੇ ਆਸ-ਪਾਸ ਜਿੰਨੇ ਵੀ ਢੋਲ ਧਮਾਕਾ ਕੀਤਾ, ਉਹਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਤਾਂ ਕੀਤੀ ਜਾਏਗੀ ਤੇ ਉਹਦੀ ਛਿੱਤਰ ਪਰੇਡ ਵੀ ਕੀਤੀ ਜਾਏਗੀ। ਪਰ ਤੁਸੀਂ ਇਹ ਦੇਖੋ ਕਿ ਜਥੇਬੰਦੀਆਂ ਸਾਡੀਆਂ ਕਿੰਨੀਆਂ ਸੂਝਵਾਨ ਨੇ। ਜਥੇਬੰਦੀਆਂ ਨੇ ਕਿਹਾ ਨਹੀਂ, ਆਪਾਂ ਇਹ ਨਹੀਂ ਕਰਨਾ, ਠੀਕ ਹੈ, ਕਿਉਂਕਿ ਇਹਦੇ ਨਾਲ ਇੱਕ ਗਲਤ ਮੈਸੇਜ ਆਉਂਦਾ ਕਿ ਉਹ ਫਿਰ ਇਸ ਚੀਜ਼ ਨੂੰ ਮੁੱਦਾ ਬਣਾਉਣਗੇ ਜੀ ਸਾਡੀਆਂ ਯਾਤਰਾਵਾਂ ਰੋਕਦੇ ਨੇ, ਸਾਡਾ ਇਹ ਕਰਦੇ ਨੇ। ਸਾਡੀਆਂ ਜਥੇਬੰਦੀਆਂ ਤਾਂ ਇਹ ਕਹਿ ਰਹੀਆਂ ਨੇ ਤੇ
ਉਹ ਵੀ ਕਹਿੰਦੇ ਆ ਨਾ ਕਿ ਕਿ ਤੁਸੀਂ ਵੀ ਨਗਰ ਕੀਰਤਨ ਕੱਢਦੇ ਹੋ, ਫਿਰ ਅਸੀਂ ਕੁਝ ਨਹੀਂ ਕਹਿੰਦੇ।
ਨਗਰ ਕੀਰਤਨ ਦੀ ਗੱਲ ਇੱਕ ਵੱਖਰੀ ਹੈਗੀ ਆ। ਨਗਰ ਕੀਰਤਨ ਦਾ ਮਤਲਬ ਹੈਗਾ ਕਿ ਤੁਸੀਂ ਆਪਣਾ ਕੀਰਤਨ ਕਰਦੇ ਹੋਏ ਰੋਡਸ ਤੇ ਜਾ ਰਹੇ ਹੋ, ਪਰ ਅਸੀਂ ਕਿਸੇ ਦੇ ਧਾਰਮਿਕ ਸਥਾਨ ਦੇ ਸਾਹਮਣੇ ਜਾ ਕੇ ਤਾਂ ਨਹੀਂ ਕਰਦੇ ਨਾ। ਪਿਛਲੇ ਸਾਲ ਜਦੋਂ ਇਹ ਚੀਜ਼ਾਂ ਚੱਲੀਆਂ, ਜਦੋਂ ਨੌਜਵਾਨਾਂ ਨੇ ਇਹਨਾਂ ਨੂੰ ਰੋਕਿਆ ਵੀ ਤੁਸੀਂ ਸਾਡੇ ਸੋਗ ਦੇ ਦਿਨ ਚੱਲਦੇ ਆ, ਤੁਸੀਂ ਇਹ ਢੋਲ ਧਮਾਕਾ ਸਾਡੇ ਗੁਰਦੁਆਰੇ ਦੇ ਸਾਹਮਣੇ ਨਾ ਕਰੋ, ਤੇ ਉਦੋਂ ਉਦੋਂ ਬਾਅਦ ਨਰੂਲੇ ਨੇ ਬਿਆਨ ਦਿੱਤਾ ਸੀਗਾ ਵੀ ਜੇ ਤੁਹਾਡੇ ਘਰ ਕੋਈ ਮਰ ਜੇ ਤਾਂ ਅਸੀਂ ਆਪਣੇ ਘਰ ਵਿਆਹ ਨਾ ਰੱਖੀਏ। ਉਹ ਅਕਲ ਦਿਆ ਅੰਨਿਆ, ਪੰਜਾਬ ਦੇ ਵਿੱਚ ਜੇ ਕਿਸੇ ਪਿੰਡ 'ਚ ਮਰਗਤ ਹੋ ਜੇ ਨਾ, ਤੇ ਉਸ ਪਿੰਡ ਦੇ ਵਿੱਚ ਸ਼ਹਿਨਾਈ ਨਹੀਂ ਵੱਜਦੀ, ਠੀਕ ਹੈ ਜੀ। ਔਰ ਪੰਜਾਬ ਦੇ ਪਿੰਡ ਦੇ ਵਿੱਚ ਜੇ ਕਿਤੇ ਮਰਗਤ ਹੋ ਜੇ ਨਾ, ਤੇ ਦੂਲ੍ਹਾ ਜਿਹੜਾ ਘੋੜੀ ਤੋਂ ਉਸ ਘਰ ਦੇ ਸਾਹਮਣੇ ਜਦੋਂ ਲੰਘਣਾ ਹੁੰਦਾ, ਘੋੜੀ ਤੋਂ ਉੱਤਰ ਕੇ ਪੈਦਲ ਲੰਘਦਾ ਹੁੰਦਾ, ਢੋਲ ਢਮੱਕਾ ਬੰਦ ਕਰਕੇ ਲੰਘੀਦਾ ਆ, ਹਨਾ। ਇਹਨਾਂ ਨੂੰ ਇੰਨੀ ਵੀ ਅਕਲ ਨਹੀਂ ਹੈਗੀ। ਇਹ ਇਹ ਸਾਹਿਬਜ਼ਾਦਿਆਂ ਨੂੰ ਕਹਿੰਦੇ ਆ ਵੀ ਉਹ ਉਹ ਤੁਹਾਡੇ ਘਰ ਜੇ ਕੋਈ ਮਰ ਗਿਆ ਤੇ ਅਸੀਂ ਆਪਣੇ ਘਰ ਵਿਆਹ ਨਾ ਧਰੀਏ। ਜੇ ਯੀਸ਼ੂ ਮਸੀਹ ਬਾਰੇ ਉਹ ਸ਼ਹੀਦ ਨੇ, ਜੇ ਮਰ ਗਿਆ ਲਫ਼ਜ਼ ਕੋਈ ਵਰਤੇ, ਫਿਰ ਇਹਨਾਂ ਨੂੰ ਸੱਤੋਂ ਕੱਪੜੇ ਅੱਗ ਲੱਗਣੀ ਆ। ਅਸੀਂ ਨਹੀਂ ਵਰਤਦੇ ਇਹ ਲਫ਼ਜ਼, ਪਰ ਸਾਡੇ ਪੈਗੰਬਰਾਂ ਬਾਰੇ, ਸਾਡੇ ਇਸ਼ਟਾਂ ਬਾਰੇ, ਸਾਡੇ ਪੂਜਨੀਕ ਜਿਹੜੇ ਸ਼ਹੀਦ ਨੇ ਉਹਨਾਂ ਬਾਰੇ ਇਹ ਲਫ਼ਜ਼ ਵਰਤਦੇ ਨੇ, ਤੇ ਇਹ ਉਹ ਤੋਂ ਬਾਅਦ ਇਹਨਾਂ ਤੇ ਕੋਈ ਕਾਰਵਾਈ ਨਹੀਂ। ਆ ਜਿਹੜਾ ਬੈਠਿਆ ਕੁਰਸੀ ਤੇ ਜਤਿੰਦਰ ਗੌਰਵ ਮਸੀਹ, ਇਹ ਇਹ ਕਰੂਗਾ ਕਾਰਵਾਈ? ਮੈਂ ਦਵਾਂ ਮੈਂ ਦਵਾਂ ਕੰਪਲੇਂਟ, ਇਹ ਕਰੂਗਾ ਕਾਰਵਾਈ ਨਰੂਲੇ ਤੇ? ਉਦੋਂ ਇਹਦਾ ਪੈਨ ਨਹੀਂ ਚੱਲਣਾ, ਕਿਉਂਕਿ ਇਹ ਤੁਸੀਂ ਇਹਦੀ ਟਾਈਮਲਾਈਨ ਤੇ ਜਾ ਕੇ ਦੇਖੋ। ਉਹ ਅੱਜ ਇਹ ਜੀ ਚਰਚ ਦੇ ਵਿੱਚ ਮਸੀਹਾਂ ਦੇ ਗਿਆ, ਅੱਜ ਜੀ ਪੁਲਿਸ ਨੂੰ ਪੁਲਿਸ ਨੂੰ ਬਿਠਾ ਕੇ ਤਾਕੀਦਾਂ ਕਰ ਰਿਹਾ ਕਿ ਤੁਸੀਂ ਚਰਚਾਂ ਦੀ ਜਿਹੜੀ ਆ ਸਿਕਿਉਰਿਟੀ ਕਰੋ। ਅੱਸੀ ਹਜ਼ਾਰ ਮੁਲਾਜ਼ਮ ਆ ਮੇਰੇ ਖਿਆਲ ਨਾਲ ਪੁਲਿਸ ਦੇ ਕੋਲ ਹੈ। ਜਿਹੜੀਆਂ ਥਾਣੇ ਹੈਗੇ ਆ, ਥਾਣਿਆਂ ਦੇ ਵਿੱਚ ਮੁਲਾਜ਼ਮ ਪੂਰੇ ਨਹੀਂ ਹੈਗੇ ਹੈ। ਤੇ ਇਹ ਬੰਦ ਇਹ ਭਾਈ ਸਾਹਿਬ ਇਹਨਾਂ ਦੇ ਕੋਲ ਮਿਨੋਰਟੀ ਕਮਿਸ਼ਨ ਦੀ ਕੁਰਸੀ ਆ, ਤੇ ਪੁਲਿਸ ਨੂੰ ਬਿਠਾ ਕੇ ਇਦਾਂ ਪੁਲਿਸ ਦੀ ਡੰਡ ਲਾ ਰਹੇ ਹੁੰਦੇ ਆ ਜਿੱਦਾਂ ਇਹ ਪੰਜਾਬ ਦੇ ਡੀਜੀਪੀ ਲੱਗ ਗਏ ਨੇ।
ਨਹੀਂ, ਹੁਣ ਜਿਸ ਤਰ੍ਹਾਂ ਦੇ ਨਾਲ
ਮੈਂ ਇੱਕ ਮਿੰਟ ਰੁਕੋ, ਇਹ ਜਿਹੜੇ ਜਿਹੜੀ ਬਿਠਾ ਕੇ ਪੁਲਿਸ ਨੂੰ, ਜਦੋਂ ਇਹ ਬਿਠਾ ਕੇ ਪੁਲਿਸ ਦੀ ਡੰਡ ਲਾ ਰਹੇ ਹੁੰਦੇ ਨੇ, ਐਸਪੀ ਸਾਹਿਬ ਨੂੰ ਇਹ ਝਿੜਕਾਂ ਮਾਰ ਰਹੇ ਹੁੰਦੇ ਨੇ, ਛੋਟੇ ਮੋਟੇ ਵਿਚਾਰੇ ਐਸਐਚਓ ਨੂੰ ਤਾਂ ਇਹ ਕੁਝ ਸਮਝਦੇ ਹੀ ਨਹੀਂ। ਇਹ ਇਹਨਾਂ ਦੇ ਉਹ ਇਹਨਾਂ ਦੇ ਉੱਥੇ ਪਈਆਂ ਉੱਥੇ ਪਈਆਂ ਇਹਨਾਂ ਦੇ ਚੈਨਲ ਤੇ ਹੀ ਪਈਆਂ ਸਾਰੀਆਂ ਇਹਨਾਂ ਦੀਆਂ ਪ੍ਰੈਸ ਕਾਨਫਰੰਸਾਂ ਦੇਖੋ ਤੁਸੀਂ।
ਤੁਸੀਂ ਫਿਰ ਵੀਡੀਓ ਬਣਾ ਕੇ ਭੇਜੋ ਨਾ, ਤੁਸੀਂ ਵੀਡੀਓ ਬਣਾ ਕੇ ਡੀਜੀਪੀ ਪੰਜਾਬ ਨੂੰ ਭੇਜਿਆ।
ਇਹ ਇਹਨਾਂ ਦੇ ਅਧਿਕਾਰ ਖੇਤਰ ਚ ਆਉਂਦਾ ਪੁਲਿਸ ਨੂੰ ਇਸ ਤਰੀਕੇ ਨਾਲ ਇਹਨਾਂ ਨੇ ਡਿਕਟੇਟ ਕਰਨਾ? ਇਹ ਪੰਜਾਬ ਦੇ ਡੀਜੀਪੀ ਨੇ ਜਾਂ ਇਹ ਅਨਡਿਕਲੇਅਰਡ ਸੀਐਮ ਹੈਗੇ ਨੇ? ਕੌਣ ਨੇ ਇਹ? ਅੱਛਾ, ਫਿਰ ਸਿਰਫ ਔਰ ਸਿਰਫ ਜਿਹੜੇ ਇਹਨਾਂ ਦੇ ਉੱਥੇ ਵੀਡੀਓ ਪੈ ਰਹੇ ਨੇ ਸਿਰਫ ਮਸੀਹਾਂ ਦੇ, ਹੈਨਾ, ਸਿਰਫ ਮਸੀਹਾਂ ਦੇ। ਕੀ ਮਿਨੋਰਟੀ ਸੈੱਲ ਸਿਰਫ ਮਸੀਹਾਂ ਦਾ, ਬਾਕੀ ਕਮਿਊਨਿਟੀਆਂ ਪੰਜਾਬ 'ਚ ਹੈ ਨਹੀਂ ਗੀਆਂ? ਜਦੋਂ ਇਹਨਾਂ ਨੇ ਜਿਹੜਾ ਜਦੋਂ ਅਸੀਂ ਧਰਨਾ ਲਾਇਆ, ਜਦੋਂ ਅਸੀਂ ਮੰਗ ਪੱਤਰ ਦਿੱਤਾ, ਬੜੇ ਸ਼ਾਂਤਮਈ ਤਰੀਕੇ ਨਾਲ ਅਸੀਂ ਮੰਗ ਪੱਤਰ ਦਿੱਤਾ, ਤੇ ਉੱਥੇ ਤਾਂ ਇਹਨਾਂ ਨੂੰ ਸੱਤੇ ਕੱਪੜੇ ਅੱਗ ਲੱਗ ਗਈ ਹੈ ਵੀ ਇਹਨਾਂ ਤੇ ਪਰਚੇ ਦਿਓ, ਇਹਨਾਂ ਤੇ ਫਲਾਣਾ ਦਿਓ, ਇਹਨਾਂ ਤੇ ਢਮਕਾਣਾ ਦਿਓ। ਜਦੋਂ ਇਹਨਾਂ ਦੇ ਬੰਦੇ ਇਕੱਠੇ ਹੋ ਕੇ ਜਤਿੰਦਰ ਗੌਰਵ ਮਸੀਹ ਦਾ ਨਾਮ ਲੈ ਕੇ ਬੱਬਰੀ ਚੌਂਕ ਦੇ ਵਿੱਚ ਇਹਨਾਂ ਨੇ ਉਹ ਆਪਣਾ ਸਲੀਬ ਗੱਡਿਆ। ਬੱਬਰੀ ਚੌਂਕ ਹੁਣ ਕਿਹਦਾ ਆ? ਬੱਬਲੀ ਬੱਬਰੀ ਚੌਂਕ ਜਿਹੜਾ ਆ ਉਹ ਸਿੱਖਾਂ ਦੇ ਉਹਨਾਂ ਬੱਬਰ ਅਕਾਲੀਆਂ ਦਾ ਆ ਜਿਨ੍ਹਾਂ ਨੇ ਦਰਬਾਰ ਸਾਹਿਬ ਦਾ ਚਾਬੀਆਂ ਦਾ ਮੋਰਚਾ ਲਾਇਆ, ਅੰਗਰੇਜ਼ਾਂ ਤੋਂ ਚਾਬੀਆਂ ਲਈਆਂ ਵਾਪਸ, ਜਿਨ੍ਹਾਂ ਨੇ ਗੁਰੂ ਕਾ ਬਾਗ ਮੋਰਚਾ ਲਾਇਆ, ਜਿਨ੍ਹਾਂ ਨੇ ਰੇਲ ਰੋਕ ਕੇ ਕਾਲਾ ਪਾਣੀ ਜਾਂਦਿਆਂ ਨੂੰ ਲੰਗਰ ਛਕਾਇਆ, ਜਿਨ੍ਹਾਂ ਨੇ ਬੱਬਰ ਅਕਾਲੀਆਂ ਨੇ, ਜਿਨ੍ਹਾਂ ਨੇ ਨਨਕਾਣਾ ਸਾਹਿਬ ਆਜ਼ਾਦ ਕਰਾਇਆ, ਜੰਡਾਂ ਤੇ ਬੰਨ੍ਹ ਬੰਨ੍ਹ ਕੇ ਸ਼ਹੀਦ ਹੋਏ, ਉਹ ਚੌਂਕ ਉਹਨਾਂ ਦੇ ਨਾਮ ਤੇ ਆ।
ਇਹ ਸਾਡਾ ਇਤਿਹਾਸ ਮਿਟਾਉਣ ਤੁਰੇ ਨੇ, ਸਾਡੇ ਸਾਡੇ ਉਹਨਾਂ ਸ਼ਹੀਦਾਂ ਦਾ, ਸਾਡੇ ਉਹਨਾਂ ਪੁਰਖਿਆਂ ਦਾ ਇਤਿਹਾਸ ਮਿੱਟੀ ਕਰਨ ਤੁਰੇ ਨੇ। ਉੱਥੇ ਜਾ ਕੇ ਇਹਨਾਂ ਨੇ ਸਲੀਬ ਗੱਡਤਾ ਤੇ ਹੁਣ ਉਹਦਾ ਨਾਮ ਰੱਖਤਾ ਮਸੀਹ ਚੌਂਕ। ਤੇ ਜਤਿੰਦਰ ਗੌਰਵ ਮਸੀਹ ਨੂੰ ਇਹ ਕਹਿੰਦੇ ਨੇ ਜਿਹੜੇ ਇਹਦੇ ਇਹਦੇ ਉੱਥੇ ਜਿੰਨੇ ਵੀ ਉਹ ਕਰਾਊਡ ਇਕੱਠਾ ਹੋ ਕੇ ਗਿਆ ਸੀ, ਮੈਂ ਤਾਂ ਉਹਨਾਂ ਨੂੰ ਮਸੀਹ ਵੀ ਨਹੀਂ ਮੰਨਦਾ। ਉਹ ਤਾਂ ਸ਼ਰਾਰਤੀ ਅਨਸਰ ਨੇ, ਸ਼ਰਾਰਤੀ ਅਨਸਰ ਨੇ ਉਹ, ਉਹ ਤਾਂ ਗੁੰਡਿਆਂ ਦਾ ਟੋਲਾ ਆ ਉੱਥੇ, ਹੋਰ ਕੀ ਆ ਉਹ।
ਫਿਰ ਕੀ ਮੰਨਦੇ ਹੋ?
ਉਹ ਉੱਥੇ ਖਰੂਦ ਪਾਣ ਗਏ ਸੀ, ਉਹ ਡਿਸਟਰਬ ਕਰਨ ਗਏ ਸੀ। ਉਦੋਂ ਪੁਲਿਸ ਦੀ ਡਿਊਟੀ ਦੇ ਵਿੱਚ ਵਿਘਨ ਨਹੀਂ ਪਿਆ ਸੀ। ਉਦਣ ਜਿਹੜਾ ਇੱਕ ਆਰਗੇਨਾਈਜ਼ ਸਿਸਟਮ ਚੱਲ ਰਿਹਾ ਸੀ ਉਹ ਡਿਸਟਰਬ ਨਹੀਂ ਹੋਇਆ ਸੀ। ਉਦਣ ਉਹਨਾਂ ਨੇ ਚੌਂਕ ਨਹੀਂ ਜਾਮ ਕੀਤਾ ਸੀ। ਉਦਣ ਉਹਨਾਂ ਨੇ ਇੱਕ ਕਮਿਊਨਿਟੀ ਨੂੰ ਟਾਰਗੇਟ ਟਾਰਗੇਟ ਕਰਕੇ, ਸਿੱਖ ਕਮਿਊਨਿਟੀ ਨੂੰ ਟਾਰਗੇਟ ਕਰਕੇ, ਸਾਡੇ ਇਸ਼ਟਾਂ ਨੂੰ, ਸਾਡੇ ਸ਼ਹੀਦਾਂ ਨੂੰ ਟਾਰਗੇਟ ਕਰਕੇ ਉਹਨਾਂ ਦਾ ਉੱਥੋਂ ਦੀ ਨਾਮ ਨਹੀਂ ਮਿੱਟੀਆ ਮੇਟ ਕੀਤਾ ਸੀ।
ਨਹੀਂ ਹੁਣ
ਉਦਣ ਜਤਿੰਦਰ ਗੌਰਵ ਮਸੀਹ ਨੀਂਦ ਦੀਆਂ ਗੋਲੀਆਂ ਖਾ ਕੇ ਸੁੱਤਾ ਸੀ। ਉਦਣ ਇਹ ਕਮਿਸ਼ਨ ਦਾ ਪ੍ਰਧਾਨ ਨਹੀਂ ਸੀਗਾ। ਇਹੀ ਇਹੀ ਜਤਿੰਦਰ ਗੌਰਵ ਮਸੀਹ ਇੱਥੇ ਆਉਂਦਾ, ਇਹਦੀਆਂ ਲੀਗਲ ਕਾਰਵਾਈਆਂ ਦੱਸਦਾ ਮੈਂ ਤੈਨੂੰ। ਇੱਥੇ ਇਹ ਕੁਰਾਲੀ ਆਉਂਦਾ ਕਰੂਸ਼ਡ ਕਰਨ, ਔਰ ਵੀਡੀਓ ਪਿਆ ਮੇਰਾ, ਮੇਰੇ ਕੋਲ ਇਹਦਾ ਵੀਡੀਓ ਪਿਆ। ਇਹ ਬੰਦਾ ਕਹਿੰਦਾ ਜੀ ਗੌਰਮੈਂਟ ਨੇ ਆਪਣੇ ਪੱਲੋਂ ਤੋਂ, ਪੰਜਾਬ ਸਰਕਾਰ ਨੇ ਆਪਣੇ ਪੱਲੇ ਤੋਂ ਪੱਚੀ ਲੱਖ ਰੁਪਈਆ ਲਾ ਕੇ ਅਨਾਜ ਮੰਡੀ ਖਾਲੀ ਕਰਾ ਕੇ ਕਣਕ ਉੱਥੋਂ ਚੁਕਾ ਕੇ ਕਿਤੇ ਹੋਰ ਸੁੱਟੀ। ਮੈਂ ਆਰਟੀਆਂ ਆਰਟੀਆਈ ਪਾਵਾਂ, ਇਹ ਦੇਗਾ ਜਵਾਬ ਵੀ ਇਹ ਕਿਸ ਅਥਾਰਟੀ ਦੇ ਵਿੱਚ ਸਰਕਾਰ ਨੇ ਪੱਚੀ ਲੱਖ ਰੁਪਈਆ ਆਪਣੇ ਕੋਲੋਂ ਦੀ ਖਰਚ ਕਰਾ ਕੇ ਇਹਨਾਂ ਨੂੰ ਕਰੂਸ਼ੇਡ ਕਰਨ ਵਾਸਤੇ ਉਹ ਅਨਾਜ ਮੰਡੀ ਖਾਲੀ ਕਰਕੇ ਦਿੱਤੀ ਸੀ? ਉਸ ਟਾਈਮ ਤਾਂ ਇਹ ਉਸ ਟਾਈਮ ਤਾਂ ਇਹ ਮਿਨਿਸਟਰ ਵੀ ਨਹੀਂ ਸੀ। ਹੈਂ, ਇਹ ਇਹਨਾਂ ਦੀਆਂ ਜਿੰਨੀਆਂ ਇਹਨਾਂ ਦੀਆਂ ਮਨਮਰਜ਼ੀਆਂ ਨੇ, ਇਹ ਉਹ ਮਨਮਰਜ਼ੀਆਂ ਨੂੰ ਸਰਕਾਰੀ ਜਿਹੜਾ ਉਹ ਸਰਕਾਰੀ ਲਬਾਦਾ ਪਾਉਣ ਨੂੰ ਇਹ ਮਿਨਿਸਟਰ ਬਣੇ ਨੇ।
ਨਹੀਂ ਹੁਣ ਕਰਨਾ ਕੀ ਹੈ ਤੁਸੀਂ? ਕਿਉਂਕਿ bhana sidhu ਦੇ ਵੀ ਪੁਤਲੇ ਸਾੜੇ ਗਏ, ਉਸ ਤੋਂ ਬਾਅਦ mata charan kaur ਦੇ ਪੁਤਲੇ ਸਾੜੇ ਗਏ, ਉਸ ਨੂੰ ਲੈ ਕੇ ਵੀ ਹੁਣ ਸੋਸ਼ਲ ਮੀਡੀਆ ਤੇ ਕਾਫੀ ਕੰਟਰੋਵਰਸੀ ਜਿਹੜੀ ਹੈ ਉਹ ਛਿੜਦੀ ਨਜ਼ਰ ਆ ਰਹੀ ਹੈ। ਤੇ ਹੁਣ ਇਹ ਜਿਹੜਾ ਤੁਹਾਡਾ ਮੋਰਚਾ ਹੈਗਾ ਉਹ ਕਿਹੜੇ ਵਾਲੇ ਪਾਸੇ ਜਾਊਗਾ? ਹੁਣ ਹੁਣ ਆਉਣ ਵਾਲੇ ਸਮੇਂ ਦਾ ਰੋਡ ਮੈਪ ਕੀ ਹੈਗਾ?
ਦੇਖੋ, ਰੋਡ ਮੈਪ ਜਿਹੜਾ ਹੈਗਾ ਉਹ ਇਹਨਾਂ ਦੀਆਂ ਕਰਤੂਤਾਂ ਦੇ ਹਿਸਾਬ ਨਾਲ ਹੀ ਬਣਨਾ। ਮੈਂ ਤਾਂ ਜਿਹੜਾ ਮੇਰੇ ਘਰ ਛਾਪੇ ਮਰਵਾ ਰਹੇ ਹੋ ਨਾ ਮਸੀਹ ਸਾਹਿਬ, ਕੀ ਨਾਮ ਆ, ਜਤਿੰਦਰ ਗੌਰਵ ਮਸੀਹ ਸਾਹਿਬ, ਮੇਰੇ ਘਰ ਛਾਪੇ ਨਾ ਮਰਵਾਓ। ਮੇਰੇ ਘਰ ਸਿਕਿਉਰਿਟੀ ਦੀਆਂ ਅਪਡੇਟ ਨੂੰ ਬੰਦੇ ਭੇਜ ਕੇ ਇਹ ਪਤਾ ਕਰਦੇ ਹੋ ਦੁਆਬੀ ਹੈਗਾ। ਤੁਸੀਂ ਦੱਸੋ ਬੈਠੇ ਕਿੱਥੇ ਹੋ, ਮੈਂ ਆਨਾ, ਕਰੋ ਗ੍ਰਿਫਤਾਰ, ਮੈਂ ਆਨਾ, ਤੁਹਾਡੇ ਤੁਹਾਡੀ ਸੀਟ ਤੇ ਆ ਕੇ ਗ੍ਰਿਫਤਾਰੀ ਦਊਂਗਾ। ਤੁਸੀਂ ਕਰੋ ਗ੍ਰਿਫਤਾਰ। ਤੁਸੀਂ ਪੁਲਿਸ ਨੂੰ ਕਿਉਂ ਪੁਲਿਸ ਨੂੰ ਕਹਿਣ ਵਾਲੇ ਤੁਸੀਂ ਕੌਣ ਹੋ? ਤੁਹਾਡੀ ਜੁਰਿਡਿਕਸ਼ਨ 'ਚ ਨਹੀਂ ਆਉਂਦਾ ਕਿ ਤੁਸੀਂ ਪੁਲਿਸ ਨੂੰ ਕਹਿ ਦਿਓ ਕਿ ਕਿਸੇ ਨੂੰ ਗ੍ਰਿਫਤਾਰ ਕਰੇ। ਇਹ ਤੁਹਾਡੀ ਸੀਟ ਦੀ ਜੁਰਿਡਿਕਸ਼ਨ 'ਚ ਨਹੀਂ ਹੈਗਾ। ਇਹਨੂੰ ਇੰਨਾ ਨਹੀਂ ਪਤਾ ਵੀ ਇਹਦੀ ਸੀਟ ਦੀ ਜੁਰਿਡਿਕਸ਼ਨ ਦੇ ਵਿੱਚ ਆਉਂਦਾ ਕੀ ਕੀ ਹੈਗਾ। ਹੈ ਉਹ ਉੱਥੇ ਬਿਠਾ ਕੇ ਵੱਡੇ ਵੱਡੇ ਐਸਪੀਆਂ ਨੂੰ ਇਹ ਡਾਂਟ ਰਿਹਾ ਤੇ ਪੰਜਾਬ ਪੁਲਿਸ ਸੁੱਤੀ ਆ, ਹੋਮ ਮਿਨਿਸਟਰ ਸੁੱਤਾ ਆ। ਕਮਾਲ ਦੀ ਗੱਲ ਹੋਈ ਆ, ਪੰਜਾਬ ਪੁਲਿਸ ਨੂੰ ਬਿਠਾ ਕੇ ਕੋਈ ਡਾਂਟੇ, ਉਹਨਾਂ ਨੂੰ ਇਸ ਤਰੀਕੇ ਨਾਲ ਡਿਕਟੇਟ ਕਰੇ, ਕੌਣ ਹੈ? ਡੀਜੀਪੀ ਹੈਗਾ। ਤੇ ਜਤਿੰਦਰ ਗੌਰਵ ਮਸੀਹ ਜੀ, ਆ ਜਿਹੜੀਆਂ ਤੁਸੀਂ ਕਹਿੰਦੇ ਹੋ ਨਾ ਇਹਨਾਂ ਤੇ ਪਰਚੇ ਦਰਜ ਕਰਨੇ, ਤੁਸੀਂ ਕਰੋ ਪਰਚਾ ਦਰਜ। ਮੈਨੂੰ ਦੱਸੋ ਆਣਾ ਕਿੱਥੇ ਆ, ਤੁਹਾਡੀ ਸੀਟ ਤੇ ਆਣਾ ਮੈਂ, ਤੁਹਾਡੀ ਸੀਟ ਤੇ ਆ ਕੇ ਗ੍ਰਿਫਤਾਰੀ ਦਿੰਦਾ ਮੈਂ। ਅਠਾਹਠ ਕਿੱਥੇ ਬੈਠਦੇ ਹੋ ਦੱਸੋ, ਮੇਰਾ ਨੰਬਰ ਤੁਹਾਡੇ ਕੋਲ ਹੈਗਾ ਹੀ ਆ, ਤੁਸੀਂ ਭੇਜੋ ਮੈਨੂੰ ਪਰਵਾਨਾ, ਮੈਂ ਆਣਾ। ਮੈਂ ਭੱਜਣ ਵਾਲਾ ਨਹੀਂ ਹੈਗਾ। ਜੇ ਤੁਸੀਂ ਇਹ ਸੋਚੋ ਕਿ ਰੇੜਿਆਂ ਤੇ ਭੱਜ ਜੂੰਗਾ ਜਾਂ ਜੇ ਤੁਸੀਂ ਇਹ ਸੋਚੋ ਕਿ ਮੈਂ ਲੁਕਿਆ ਫਿਰੂੰਗਾ, ਕਿਤੇ ਨਹੀਂ ਲੁਕਿਆ ਫਿਰਾ। ਔਰ ਇਹ ਹੱਕ ਸੱਚ ਦੀ ਲੜਾਈ ਆ। ਤੁਹਾਡਾ ਕ੍ਰਿਸਚਨ ਕੈਥੋਲਿਕ ਚਰਚ ਦੇ ਪਾਸਟਰ, ਪ੍ਰੀਸਟ ਆਲ ਓਵਰ ਦੁਨੀਆ ਤੋਂ ਫੋਨ ਕਰ ਰਹੇ ਨੇ ਕਿ ਦੁਆਬੀ ਸਾਹਿਬ, ਤੁਸੀਂ ਕੰਮ ਹੀ ਬੜਾ ਜ਼ਬਰਦਸਤ ਕੀਤਾ ਤੇ ਇਹਨਾਂ ਦਾ ਪਖੰਡ ਜਿਹੜਾ ਆ, ਇਸ ਪਖੰਡ ਦੇ ਉੱਤੇ ਰੋਕ ਲੱਗਣੀ ਚਾਹੀਦੀ ਆ। ਕ੍ਰਿਸਚੀਅਨ ਕਮਿਊਨਿਟੀ ਇਸ ਪਖੰਡ ਨੂੰ ਮੰਨਦੀ ਹੋਈ ਨਹੀਂ, ਹਨਾ? ਸੀਐਨਆਈ ਚਰਚ ਦੇ ਬਹੁਤ ਸਾਰੇ ਪ੍ਰੀਸਟ, ਪਾਸਟਰ ਇਹ ਕਹਿ ਰਹੇ ਨੇ ਕਿ ਦੁਆਬੀ ਸਾਹਿਬ, ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਨੂੰ ਬਾਈਬਲ ਦੀਆਂ ਵਰਸ ਦਿੰਨੇ ਆ, ਤੁਸੀਂ ਇਹਨਾਂ ਦੇ ਖਿਲਾਫ ਬਾਈਬਲ ਦੇ ਵਿੱਚ ਉਹਦੀ ਕੋਟ ਕਰਿਆ ਕਰੋ। ਮੈਂ ਕਿਹਾ ਨਾ, ਮੈਂ ਬਾਈਬਲ ਨੂੰ ਨਹੀਂ ਵਰਤਣਾ, ਮੈਂ ਬਾਈਬਲ ਨੂੰ ਇਸ ਲੜਾਈ 'ਚ ਨਹੀਂ ਲਿਆਉਣਾ। ਲੜਾਈ ਹੈਗੀ ਆ ਪਖੰਡ ਦੇ ਖਿਲਾਫ, ਲੜਾਈ ਹੈਗੀ ਆ ਇਹਨਾਂ ਦੀਆਂ ਕਰਤੂਤਾਂ ਦੇ ਖਿਲਾਫ, ਲੋਕਾਂ ਨੂੰ ਬੇਵਕੂਫ ਬਣਾਉਣ ਦੇ ਖਿਲਾਫ। ਇਹਦੇ ਵਿੱਚ ਨਾ ਯੀਸੂ ਮਸੀਹ ਜੀ ਨੂੰ ਘੜੀਸਣਾ, ਨਾ ਇਹਦੇ ਵਿੱਚ ਬਾਈਬਲ ਨੂੰ ਘੜੀਸਣਾ, ਠੀਕ ਹੈ? ਇਹਨਾਂ ਦੇ ਪਖੰਡ ਨੂੰ ਨੰਗਾ ਕਰਨਾ। ਤੇ ਹੁਣ ਇਹਨਾਂ ਦਾ ਪਖੰਡ ਨੰਗਾ ਹੋਣਾ ਸ਼ੁਰੂ ਹੋ ਗਿਆ। ਜਿੱਦਾਂ ਬਰਜਿੰਦਰ ਦਾ ਬਿਲਕੁਲ ਬਿਲਕੁਲ ਇਹਨਾਂ ਅਸੀਂ ਮੈਂ ਤਾਂ ਵੇਟ ਕਰਦਾ ਇਹ ਮੈਨੂੰ ਗ੍ਰਿਫਤਾਰ ਤਾਂ ਕਰਾਉਣ, ਮੈਨੂੰ ਕਿੰਨੇ ਦਿਨ ਅੰਦਰ ਰੱਖਣਗੇ?
ਇਸੇ ਤਰ੍ਹਾਂ ਹੀ ਲਗਾਤਾਰ ਇਸ ਤਰ੍ਹਾਂ ਹੀ ਲਗਾਤਾਰ ਵੱਖ-ਵੱਖ ਜਗ੍ਹਾਵਾਂ ਤੇ ਜਾ ਕੇ ਪ੍ਰੋਟੈਸਟ ਕਰੋਗੇ?
ਦਸ ਦਿਨ ਰੱਖ ਲੈਣਗੇ, ਪੰਦਰਾਂ ਦਿਨ ਰੱਖ ਲੈਣਗੇ। ਕਤਲ ਤਾਂ ਨਹੀਂ ਕੀਤਾ ਮੈਂ, ਮੰਗ ਪੱਤਰ ਹੀ ਦਿੱਤਾ ਆ। ਉਦੋਂ ਬਾਅਦ ਜ਼ਮਾਨਤ। ਮੈਂ ਤਾਂ ਉਹ ਬੰਦਾ, ਗੌਰਵ ਮਸੀਹ ਜੀ, ਤੁਸੀਂ ਇੱਕ ਵਾਰੀ ਪਰਚਾ ਦਰਜ ਕਰਾਓ, ਜ਼ਮਾਨਤ ਨਹੀਂ ਲੈਂਦਾ। ਕੋਰਟ ਦੇ ਵਿੱਚ ਖੜ ਕੇ ਤੁਹਾਡੇ ਤੋਂ ਮੁਰਦਾ ਜਿਉਂਦਾ ਕਰਵਾ ਕੇ ਦੇਖਣਾ, ਗੂੰਗਾ ਬੁਲਾ ਕੇ ਦੇਖਣਾ, ਉਹ ਵੀ ਪੀਜੀਆਈ ਤੋਂ ਮੰਗਾ ਕੇ, ਉਹ ਵੀ ਡਾਕਟਰਾਂ ਦੀ ਹਜ਼ੂਰੀ ਦੇ ਵਿੱਚ। ਇਹਨਾਂ ਦਾ ਪਖੰਡ ਨੰਗਾ ਕਰਨਾ। ਤੁਹਾਨੂੰ ਕੀ ਲੱਗਦਾ ਮੈਂ ਘਰੋਂ ਕੱਚਾ ਹੀ ਆ? ਮੈਂ ਐਵੇਂ ਮੂੰਹ ਚੱਕ ਕੇ ਆ ਕੇ ਆ ਤੁਹਾਨੂੰ ਇਹ ਚੈਲੰਜ ਕਰਤਾ? ਜਿਵੇਂ ਬਰਜਿੰਦਰ ਜਿਵੇਂ ਬਰਜਿੰਦਰ ਠੋਕਿਆ ਨਾ, ਜਿਵੇਂ ਬਰਜਿੰਦਰ ਦਾ ਪਖੰਡ ਨੰਗਾ ਕੀਤਾ, ਤੁਹਾਡੇ ਪਖੰਡ ਨੰਗੇ ਕਰਨੇ ਆ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਬਿਲਕੁਲ ਭਗਤ ਸਿੰਘ ਦੁਆਬੀ ਸਾਡੇ ਨਾਲ ਸੀਗੇ, ਤਮਾਮ ਮੁੱਦੇ ਨੂੰ ਲੈ ਕੇ ਗੱਲਬਾਤ ਕੀਤੀ ਹੈ। ਸਾਰੇ ਮਸਲੇ ਨੂੰ ਲੈ ਕੇ ਤੁਸੀਂ ਕੀ ਸੋਚਦੇ ਹੋ, ਸਾਨੂੰ ਕਮੈਂਟ ਬਾਕਸ ਦੇ ਵਿੱਚ ਕਮੈਂਟ ਕਰਕੇ ਜਰੂਰ ਦੱਸਿਓ। ਵੀਡੀਓ ਜਰਨਲਿਸਟ ਬਲਵਿੰਦਰ ਆਰਿਆ ਦੇ ਨਾਲ ਮੈਂ ਜੈ ਵਰਮਾ, ਚੈਨਲ sattrang ਦੇ ਲਈ। ਧੰਨਵਾਦ।